नंदी टूर्मेंट ओपन दूसरा हज़ार रुपिया ਕਿੰਨਾ ਪੋ ਪੈਨ ਵਾਲੇ ਤਾਂ ਯਕੀਨ ਹੀ ਨਹੀਂ ਨਾ ਮੋਟਰਸਾਈਕਲ ਹੁੰਦੇ ਮੈਂ ਪਲੀ ਜਨਾ ਮੈਂ ਡੌੜ ਜਾਂਦਾ ਸਾਰਾ ਫੇਟ ਆ ਰਹੀ ਹੈ ਕਿਹੜਾ ਮੜਫੂ ਫੜੇ ਹੋਣ ਡੌੜ ਡੌੜ ਕੁੱਟ ਕੇ ਚੁੱਪ ਕਰਕੇ ਦਰਸਣਾ ਪਿੱਛੇ ਆਪਰੇ ਜ਼ਾਮ ਦੇ ਰਹੇ ਨੇ ਇਹ ਆਵਾਜ਼ ਨੂੰ साढ़े तीन दिन का वो तेरह अपना हरा के ये मैच जीत रहा की टीम तेरह अवाम साढ़े तीन अगला मैच फर्स्ट राउंड पर बस खैर अच्छे वाला खैर अच्छे वाला खिलाड़ी रेड पे, पे बहुत दूरों पकड़ करने की कोशिश आना मैं सीधा क्या नहीं क्या आज मैं जो भी लेके ਹਲਦਾ ਚੱਲਦੇ ਹੋ ਮੈਂ ਬਣਾਉਣਾ ਚਲ ਮੈਂ ਜਾਉਣਾ ਮੈਂ ਤੁਹਾਨੂੰ 5 ਮਿੰਟ ਦਾ ਕੰਮ ਕਰਕੇ ਤੁਹਾਨੂੰ ਆ ਜੇ ਲੈ ਮੈਂ ਆ ਗਿਆ ਆ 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 ਜੇਕਰ ਤਿਆਰ ਹੋ ਗਿਆ ਹੁਣ ਤੇ ਹੱਥ ਖੜਾ ਕਰ ਲੈ ਮੈਂ ਦੂਜਾ ਆਦਾ ਉਹਦਾ ਬੱਸ ਕੁੱਪੜ ਪਿੰਡ ਵੱਸਣ ਵਾਲੀ ਸਾਡੇ ਅੱਗੇ ਦੂਰ ਨਮਾਲਾ ਦੇ ਅੱਗੇ ਖੜਦਾ ਆ ਤਰਾਸ ਪੰਜ ਲੱਭਦੇ ਨੇ ਇਹਨਾਂ ਨੂੰ ਦੱਸ ਦਿੰਦਾ ਲੱਗਦਾ ਆ ਲਾਸਟ ਕਿਹਾ ਮਾਨ ਉਹਨੂੰ ਸਾਡਾ ਆਪਣੀਆਂ ਅੱਗੇ ਲੈ ਬੁੱਲ ਪੜਾ ਸਾ ਆ ਜਾ ਭੈਣ ਮੈਨੂੰ ਕਿੱਦਾਂ ਪਤਾ ਤੈਨੂੰ ਕਿੱਦਾਂ ਪਤਾ ਮੈਂ ਕੱਲ ਆਈ ਸੋਚਿਆ ਕਿ ਮੈਂ ਬਾਹਰ ਜਾ ਕੇ ਆਪਾਂ ਜਾਏ ਮੈਂ ਫੜ ਸੀਗੀ ਆ ਜਾ ਅੱਜ ਜੰਡੂ ਸੰਗੀਤ ਦੇ ਧਰਤੀ ਤੇ ਜੰਗਮੈਂਟ ਪੌਟ ਕਲੱਬ ਵੱਲੋਂ ਕਿ ਸਾਡਾ ਪਿਆਰਾ ਵੀਰ ਗੁਰਿੰਦਰ ਪਾਸ ਦਾ ਤੁਨੂੰ ਸ਼੍ਰੀ ਗੁਰੂ ਦਾ ਜੇ ਕਿ ਗਿਆ ਉਹਨਾਂ ਦੀ ਯਾਦ ਵਿੱਚ ਇਸ ਖਾੜੀ ਦਾ ਟੂਰਨਾਮੈਂਟ ਜੰਗੂ ਸਿੰਘ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ ਸਾਡੇ ਨਗਰ ਦੇ ਸਹਿਯੋਗ ਦੇ ਨਾਲ ਸਾਡੇ ਜਰਮਣ ਵਾਲੇ ਜਗਵੀਰ ਸਿੰਘ ਜਿਸ ਨਾਲ ਸਾਡੇ ਮਨਦਰ ਸਿੰਘ ਜੀ ਅੱਜ ਇਹਨਾਂ ਨੇ ਬਹੁਤ ਮਾਰ ਲੋ ਵਾਲੇ ਕਮਕਾਪ ਚੱਲ ਰਿਹਾ ਹੈ ਔਰ ਫੇਰ ਵੀ ਸਾਡੇ ਰੱਬ ਵਰਗੇ ਦਰਸ਼ਕ ਵੀ ਇਸ ਨੀ ਲੱਖ ਲੱਖ ਮੁਬਾਰਕਾ ਦਿਨੇ ਆ ਤੁਹਾਡੇ ਜੰਗਮੈਨ ਔਰ ਸਪੋਰਟਸ ਕਲੱਬ ਦੇ ਜੰਗੂ ਸਟੇਵਲੋ ਔਰ ਸਾਡੇ ਸਪੈਂਸਰਾਂ ਦੇ ਬਾਨ ਵਾਲੋ ਔਰ ਜਿਹੜਾ ਮੈਚ ਹੋਇਆ ਸਮਰਪਿਆ ਪਰਸਨਾਪੁਰ ਵਰਸ ਖੇੜਾ ਚਿਵਾ ਖੇੜਾ ਚਿਵਾ ਸਾਡੇ ਗਿਆਨ ਤੇ ਪਰਸਨਾਪੁਰ ਬਾਰਾ ਸੋ ਪਰਸਨਾਪੁਰ ਦੀ ਟੀਮ ਨੇ ਅੱਧੇ ਅੰਕ ਦੇ ਫਰਕ ਨਾਲ ਇਹ ਮੈਂ ਜਿੱਤ ਰਿਹਾ ਹਾਂ ਅਗਲਾ ਮੈਚ 80 ਕਲਾਮ ਬਰਸੇ ਵਹੀਮਪੁਰ ਕੁੱਕਰਪੰਡ ਬਰਸੇ ਮੋਲੀ ਕਿੰਨੇ ਕਿ ਜਾਣ ਹੈ ਔਰ ਕਿਹੜਾ ਹੱਥ ਲਾ ਕੇ 80 ਕਲਾ ਜੋ ਕਿ ਰੋਡ ਦੀ ਤਰਫ ਹੈ 80 ਕਲਾ ਦਾ ਨੌਜਵਾਨ ਹੈ ਹਰੇ ਦੇ ਕਸ਼ਵ ਵਿੱਚ ਨੌਜਵਾਨ ਨੇ ਜਫਾ ਭਰਿਆ ਨਾਲ ਇੱਕ ਕੈਂਚੀ ਮਾਰੀ ਹੈ ਬਹੁਤ ਜ਼ਿਆਦਾ ਮੁਕਾਬਲਾ ਆ ਸਾਡੇ ਵੀਰ ਜਗਦੀਪ ਸਿੰਘ ਜੀ ਔਰ ਇਹ ਜਮਲੀ ਵਾਲੇ ਸਦਾ ਸਾਹਰੇ ਜਿਨ੍ਹਾਂ ਕੇ ਨੌਸਤੇ ਔਰ ਇਹ ਜਰਮਨ ਦੇ ਕੇ ਸਰਵਿਸ ਬਹੁਤ ਬਹੁਤ ਅੰਦੀ ਧਰਤੀ ਤੇ ਵੀ ਸਾਡੇ ਸਰਪੰਚ ਜੀ ਮਿਸਟਰ ਸਿੰਘ ਜੀ ਔਰ ਇਹ ਅਜੀ ਇਕਮਲ ਜੋ ਕਿ ਖੇਰ ਮੇਲਾ ਮਰਿੰਦਰਪਾਲ ਸਿੰਘ ਸੰਗਤ ਜਗधरी ਅੱਪਾ ਕਰ ਰਹੇ ਐ ਔਰ ਦੂਜੇ ਪਾਸੇ ਨੌਜਵਾਨ ਔਰ ਸਰਕਾਰਪੁਰ ਦਾ ਸੁਪਰ ਬਹੁਦਾ ਹੈ ਕਬੱਡੀ ਹੈ ਜਿਸ ਸਰਕਾਰਪੁਰ ਦੀ ਧਰਤੀ ਦੀ ਗੱਲ ਕਰਦੇ ਆਂ ਬੁੱਲਾ ਪੇੜਾ ਦੇ ਮਾਣ ਕੋਇਤਰ ਧਰਤੀ ਹੈ ਬਾਬੇ ਨਾਨਕ ਦੀ ਧਰਤੀ ਹੈ ਔਰ ਇਹ ਨਾਗਰਾਂ ਦੀ ਪਾਈ ਹੋਈ ਕਬੱਡੀ ਹੈ ਹਲਕੇ ਹਲਕੇ ਬੱਲੇ ਦੇ ਨਾਲ ਔਰ ਪੁਆਇੰਟ ਰੇਪਟਿਕਨਾ ਨੇ ਨਾਮ ਕੇ ਹਿੰਦੁਸਤਾਨ ਦੇ ਵਿੱਚ ਤੇ ਹਿੰਦੁਸਤਾਨ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਅੰਤਰਰਾਸ਼ਟਰੀ ਪੱਦਰ ਦੇ ਹਾਕੀ ਮੈਚਾਂ ਦੀ ਅਪਾਰਣ ਕੀਤੀ ਹੈ ਔਰ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ ਬਹੁਤ ਬਹੁਤ ਧੰਨਵਾਦ ਹੈ ਪੰਜਾਬੀ ਦੀ ਮਾਰਕਟ ਕਬੱਡੀ ਦੇ ਨਾਲ ਇੱਕ ਨਾ ਪਿਆਰ ਹੈ ਸਾਡਾ ਪਿਆਰ ਹੈ ਸਾਡੀ ਜੋਰ ਦੀ ਗੱਲ ਕੋਈ ਨਹੀਂ ਝੁਕਿਆ ਹੈ ਝੁਕੇ ਕਬੱਡੀ ਪਾਈ ਹੈ ਨਾਨ ਕਿੰਨੀ ਵਾਂ ਜੋ ਚੱਲੇ ਲਾਗੇ ਨਾ ੱਤੀ ਬਾਓ ਨਾਨ ਕਿੰਨੀ ਵਾਂ ਜੋ ਚੱਲੇ ਲਾਗੇ ਨਾ ੱਤੀ ਬਾਓ ਔਰ ਇਹ ਨੌਜਵਾਨ ਦੀ ਪਾਈ ਹੋਈ ਕਬੱਡੀ ਹਲਕੇ ਹਲਕੇ ਪੰਬਾ ਦੇ ਨਾਲ ਹਲਕੀ ਹਲਕੀ ਧੂਮ ਉੱਪਰਦੀ ਹੈ ਤੇ ਨਾਲੇ ਥੋੜੇ ਨੌਜਵਾਨ ਨੇ और पहाड़ वर्ग के दर्शक भीर यह मारते एक पास जवानी है दूजे पास तजर्बे वाली गल है कि अब जंडू सिंह की धरती और वक् वक्टियों जिस नौजवान ने जब्फे लाएं थोड़े हथ खड़ा करीता दर्शक भीरान दसीए कि इस संदार और दो हजार ग्यारह में डर भी वो खेद नौजवान ने और वक्त ਟੂਰਨਾਮੈਂਟੇ ਜਾ ਕੇ ਜਿਸ ਨੌਜਵਾਨ ਨੇ ਮਾਨ ਦਿੱਤਾ ਪੰਜਾਬੀਆਂ ਦੇ ਮਾਨਕੀਡ ਕਬੱਡੀ ਨੂੰ ਪਰਚਾਨੂ ਸਿੰਘ ਜੀ ਝੋਲੀ ਵਿੱਚ ਪਾਏ ਔਰ ਸਰਬੀ ਕਲੱਬ ਵਿੱਚ ਮਾਨ ਦਿੱਤਾ ਸਾਡੇ ਸਪਤਕਾਰ ਜੋਗ ਵੀਰ ਪੰਨਾ ਚਮਿਆਰੇ ਨੂੰ ਉਧਰ ਤਕਰੀਬੇ ਜੀ ਜੀਤਾ ਠੇਕੇਦਾਰ ਜਿਹੜਾ ਖੇਡ ਸਪਤਕਾਰੋ ਠੇਕੇਦਾਰ ਪਹਿਲੀ ਵਾਰ ਖੇਡਦਾ ਇਹ ਤਾਂ ਬੜਾ ਉੱਠ ਕੇ ਬੈਠ ਕੇ ਨਹੀਂ ਔਰ ਜਿਸ ਨੌਜਵਾਨ ਨੂੰ ਸ੍ਰੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਚੋਣਿਆ ਜਿਹੜੇ ਚੁਣਿਆ ਨਾਲ ਹੀ ਨੌਜਵਾਨ ਨੇ ਆਪਣੇ ਮਨ ਵਿੱਚ ਇਹ ਧਾਰ ਲਿਆ ਕਿ ਮੈਂ ਸਿੱਖ ਪਾਣਾ ਐ ਔਰ ਸਿੱਖੀ ਦਾ ਮਾਨ ਵਧਾਉਣਾ ਐ ਨੌਜਵਾਨ ਨੇ ਜਿੱਤੇ ਠੇਕੇ ਦਾ ਬਹੁਤ ਬੋਤਨ ਵਾਜ ਵਕ ਵਕ ਕਾਂਟੀਆਂ ਵੱਡੀ ਜਾ ਕੇ ਮੇਰੇ ਪੰਜਾਬ ਦੇ ਮਾਨ ਖੜਕ ਵੱਡਿਆ ਮਾਨ ਵਧਾਇਆ ਜਿਹੜਾ ਕਿ ਵਰਲਡ ਕੱਪ ਦੇ ਵਿੱਚ ਚੁੜਿਆ ਗਿਆ ਬਠਿੰਡੇ ਦੀ ਧਰਤੀ ਤੇ ਜਿਸ ਨੌਜਵਾਨ ਨੇ ਬਹੁਤ ਵਧੀਆ ਜਫੇ ਲਾਏ ਔਰ ਸਰਦ ਸਿਕੰਦਰ ਸਿੰਘ ਮਲੂਕਾ ਸਾਹਿਬ ਨੇ ਔਰ ਸਾਡੇ ਸਰਕਾਰ ਦੇ ਪਰਮੇਸ਼ਰ ਪ੍ਰਕਾਸ਼ ਸਿੰਘ ਨੇ ਔਰ ਸਾਡੇ ਐਸਪੀ ਸਾਹਿਬ ਜੀ ਨੇ ਇਸ ਨੌਜਵਾਨ ਨੂੰ ਇੱਕ ਵੱਖਰਾ ਔਰ ਵੇਟਿੰਗ ਵਿੱਚ ਰੱਖਿਆ ਹੈ ਅਸੀਂ ਐਸਪੀ ਅਲਵਾ ਦਾ ਬਹੁਤ ਬਹੁਤ ਧੰਨਵਾਦ ਮਿੱਤਰਾਂ ਦੇ ਫੜ ਕੇ ਲਖਣ ਦੇ ਵੱਡੇ ਅਲਵਾ ਢੇਰੀਆਂ ਤਲਵੰਡੀ ਚੌਧਰੀ ਬਸੇਪੁਰ ਕਪੂਰ ਇਹ ਵੀ ਟੀਮਾਂ ਪਿਆਰ ਆ ਕੁੱਪੜਵਾਂ ਵਰਸਾ ਦੇ ਮੌਲੀ ਅਗਲਾ ਮੈਚ ਹੈ ਬੇਨਤੀ ਕਰਦੇ ਹਾਂ ਜੇ ਸਮਾਂ ਕੋਲਾ ਵੱਡੇ ਵੱਡੇ ਮੈਚ ਬਾਕੀ ਆ ਖਿਡਾਰੀ ਜਲਦੀ ਤੋਂ ਜਲਦੀ ਸਾਡੀ ਬਾਜ਼ਾਰ ਨੂੰ ਪਹੁੰਚ ਜਾਗਾ ਨਾ ਕੁਕਰਪੰਡ ਵਸਾਈ ਮੋਲੀ ਅਗਲਾ ਮੈਚ ਲਖਣਕੇ ਵੱਡੇ ਵਸਾਈ ਆਲੂਵਾਲ ਢੇਰੀਆਂ ਤਲਵੰਡੀ ਚੋਦਰੀ ਵਸੇ ਸਰਪੂਰ ਕੀਰਾ ਵਾਲੀ ਵਸਾਈ ਨਮਾਜੀਪੁਰ ਕਬੂਤਰਪੁਰ ਵਸਾਈ ਲੰਧੀਆਂ ਖੇਮਤਾ ਬਾਅਦ ਕਿਰਾ ਕਬੱਡੀ ਸੋਨਾ ਸਵੀਰ ਸਾਡੇ ਸਰਪੰਚ ਜੋ ਸਰਪੰਚ ਦਾ ਵੇ ਸ੍ਰੀ ਕਾਂਸੀ ਲਖਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਦੇ ਫਿਰ ਜਫਾਲਾ ਚੁੱਕਾਈ। ਕਿੰਨੀ ਵਾਟ ਕੀ ਤਾੜੀਆਂ ਵੱਜੀਆਂ। ਵਾਹ ਜੇਰਾ ਕੀ ਮਾਰ ਸੋਹਣਿਆ ਕੈਂਚੀ ਰੰਗ ਟੁੱਟਾ ਜਾਵੇ ਨਾ ਮਾਰ ਸੋਹਣਿਆ ਕੈਂਚੀ ਰੰਗ ਟੁੱਟਾ ਜਾਵੇ। ਇੱਥੇ ਮੈਚ ਸਮਾਪਤ ਹੈ। ਆਉਂਦੇ ਰਹਿਣਗੇ ਚਪੜੇ ਵੀ ਜਰਮਨ ਤੋਂ ਆ ਕੇ ਨਗਰ ਦੇ ਲੋਕਾਂ ਦੇ ਨਾਲ ਰੋਮਪਰ ਵਰਸ ਜ 80 ਕਲਾ ਜਿਹੜਾ ਮੈਚ ਤੁਹਾਡੇ ਸਾਹਮਣੇ ਹੋ ਗਿਆ। ਹੋਰਿਆ ਸੀ। ਉਸ ਵਿੱਚ 80 ਕਲਾ ਸਾਢੇ ਅੰਕ ਸਾਢੇ ਅਖੰਡ ਰਹੀਮਪੁਰ ਦੇ 900 ਅੰਦੇ ਅੰਕ ਦੇ ਫਰਕ ਨਾਲ ਰਹੀਮਪੁਰ ਦੀ ਟੀਮ ਜਿਹੜੀ ਆ ਉਹ ਜਿੱਤ ਰਹੀ ਆ ਅਗਲਾ ਮੈਚ ਕੁਕਰਪੰਡ ਵਰਸੇ ਮੋਲੇ ਚੱਲਣ ਵਾਲੀ ਹੈ ਠੀਕ ਹੈ 51 5 ਵਜੇ ਮੈਚ ਸਟਾਰਟ ਹੋ ਜਾਣੇ ਆ ਪਰ ਸਾਰੇ ਸਾਡੇ ਦਰਸ਼ਕ ਵੀਰ ਉਸ ਮੈਚਾਂ ਦੇ ਨਾਲ ਆਵੇ ਅੱਜ ਦੇ ਜੰਧੂ ਸਿੰਘ ਦੇ ਮੈਚਾਂ ਦੇ ਨਾਲ ਕਿੰਨੇ ਖੜੇ ਹੋਏ ਆ ਔਰ ਅੱਜ ਕੀ ਹੈ ਚੱਟੇ ਕੱਛੇ ਵਿੱਚ ਨੌਜਵਾਨ ਲਖਣਕੇ ਪੱਡੇ ਵਾਲਾ ਜ਼ਿਲ੍ਹਾ ਕਕੂਥਲਾ ਤਾਂ ਨੌਜਵਾਨੇ ਦੂਜੇ ਪਾਸੇ ਹੈਪੀ ਆਲੋ ਵਾਲਿਆ ਜੱਫਾ ਨਾਉਣ ਦੀ ਤਿਆਰੀ ਕਰਦਾ ਹੋਇਆ ਜਿਸ ਨੌਜਵਾਨ ਨੇ ਮਠਿੰਡੇ ਦੀ ਧਰਤੀ ਤੇ ਵਰਲਡ ਕੱਪ 'ਚ ਜੋ ਕੇ ਸਿਲੈਕਸ਼ਨ ਕਮੇਟੀ ਨੇ ਇਸ ਨੌਜਵਾਨ ਵਾਲ ਦੀ ਧਰਤੀ ਦਾ ਨੌਜਵਾਨ ਨੇ ਇੱਕ ਦੂਜੇ ਨੂੰ ਟੱਕਾ ਨੌਜਵਾਨੇ ਨਾਮ ਹੈ ਅਰਵਿੰਦਰ ਪੱਡਾ ਆਸਾ ਦੇਪੁਰ ਵੀਰ ਸਿੰਘ ਜੀ ਚਰਨੀ ਵਾਲੇ ਜਿਨ੍ਹਾਂ ਨੇ ਅੱਜ ਆਪ ਵਰਗੀਆਂ ਆ ਕਰਸੀ ਦੇ ਵੀਰਾਂ ਦੇ ਰਗ ਵਰਗੀਆਂ ਰੂਹਾਂ ਦੇ ਬੈਠੀਆਂ ਐ ਔਰ ਸਾਰਿਆਂ ਦਾ ਬਹੁਤ ਬਹੁਤ ਧੰਵਾਦ ਹੁੰਦੇ ਐ ਜਿਨ੍ਹਾਂ ਨੇ ਜੱਗੜ ਵਿੱਚ ਵੀ ਸਾਡੇ ਵਰਗੇ ਨਵਾਂਿਆਂ ਨੂੰ ਬਹੁਤ ਵੱਡਾ ਪਿਆਰ ਦਿੱਤਾ ਐ ਮੈਂ ਸਪਤਾ ਜੁਗ ਜੱਗੜ ਵਾਲੇ ਜਿੰਨੀਆਂ ਭਾਲੀ ਔਰ ਵੀਰਾਂ ਨੂੰ ਬਹੁਤ ਬਹੁਤ ਮਾਣ ਚੰਗਾ ਰੈਫਰੀ ਉਹਨੂੰ ਘੂਰ ਦਿੰਦਾ ਜੇਕਰ ਹੈਪੀ ਬਾਲਿਆਂ ਵਿੱਚ ਹੋਵੇ ਦਾਮ ਤੇ ਜਾਫੀ ਰੈਡਰ ਨੂੰ ਫੜ ਕੇ ਨੂਰ ਦਿੰਦਾ ਔਰ ਪੁਆਇੰਟ ਜਿਹੜੇ ਵਿੱਚ ਗਰਮੀ ਹੋਵੇ ਤੁਹਾਨੂੰ ਜੋਕ ਕਿਹਾ ਜਾਂਦਾ ਐ

ਪੌਂਡਾ ਹੌਟ ਕਬੱਡੀ ਹਲਕੇ ਹਲਕੇ ਪੰਪਾ ਦੇ ਨਾਲ ਹੋਰ ਅਰਵਿੰਦਰ ਸਿੰਘ ਜੀ ਕੱਢਾ ਆ ਰਹੇ ਪਤਾ ਸਰਦਾਰ ਬਲਬੀਤ ਸਿੰਘ ਜੀ ਹੈ ਔਰ ਨਾਮੇ ਬਹੁਤ ਤਕੜੀ ਹੈ ਸਾਡੀ ਪੰਜਾਬ ਦੇ ਬਾਦਗੀ ਕਬੱਡੀ ਨੂੰ ਉਧਰ ਫਿਰ ਕਬੱਡੀ ਪੈ ਚੁੱਕੀ ਹੈ ਹਲਕੇ ਹਲਕੇ ਪੰਪਾ ਦੇ ਨਾਲ ਉਧੂ-ਉਧੂ ਕਰਦੀ ਗਵਾਨੀ ਪੁਆਇੰਟ ਹੈ ਇਧਰ ਫਟਾ ਜੁਤਾਈ ਔਰ ਨਾਲ ਸਾਡੀ ਜੋਤ ਜੀ ਹੈ ਔਰ ਇਹ ਆਪਣੇ ਅਪੇਰਾ ਉਧਰ ਸਾਡੇ ਜੁਤਾ ਕੈਪਟਨ

ਕਿ ਮਾਰ ਸੋਹਣਿਆ ਕੇ ਜੀ ਰੈਕ ਟੱਕਾ ਜਾਵੇ ਨਾ ਉਹ ਗੱਲ ਪੁੱਜੀ ਹੈ ਆਹ ਮਾਨੇ ਜਦ ਇਸ ਨਗਰਵਾਸ ਤੋਂ ਕੁਛ ਕੀਤਾ ਹੈ ਉਹਨਾਂ ਦੇ ਨਾਂ ਤੇ ਸਾਡੇ ਵੀ ਨਗਰਵਾਸੀ ਕਬੱਡੀ ਦਾ ਖੇਡ ਮੇਲਾ ਕਰ ਓਏ ਇੱਕ ਇੱਕ ਫਿਰ ਕਬੱਡੀ ਪੈ ਚੁੱਕੀ ਹੈ ਸਾਡਾ ਜੱਸਾ ਜੱਸਾ ਵੀਰ ਜੋਰ ਲਗਾ ਰਿਹਾ ਜੱਸੇ ਦਾ ਗੁੱਸੇ ਦਾ ਪਿਆਰਾ ਮੈਚ ਹੋ ਰਿਹਾ ਸਾਡੇ ਅਮਰਜੀਤ ਸਿੰਘ ਜੀ ਦੱਸਣਗੇ ਕਿ ਅੱਜ ਦੀ ਟੀਮ ਲਖਣਗੇ ਪੱਡੇ ਦੇ ਆਲੂ ਵਾਲੇ ਤੋਂ ਕਿਹੜੀ ਜਿੱਤੂ ਹੈ ਨੌਜੀ ਲਖਣਗੇ ਪੱਡੇ ਸਾਡੇ ਦਾਸ ਸਾਹਿਬ ਅਤੇ ਅਲੋਵਾਲ 4 ਅੰਕ ਜੋ ਲਖਣਕੇ ਪੱਲੇ ਦੀ ਟੀਮ ਨੇ ਅਲੋਵਾਲ ਨੂੰ ਹਰਾ ਕੇ ਉਪਚਾਈ ਮੈਚ ਜਿੱਤ ਲਿਆ ਹੈ ਮੱਧ ਦੇ ਪਹੁੰਚ ਚੁੱਕੇ ਹਨ ਪ੍ਰਧਾਨ ਜੋਤ ਅਕਾਲੀਵਾਲ ਜਿਲ੍ਹਾ ਗੁਰਦਾਸਪੁਰ ਅੰਦਰ ਸਿੰਘ ਦੀ ਟੀਮ ਸਾਹਿਬ ਸਾਡੇ ਪਰਿਵਾਰ ਬਹੁਤ ਖੁਸ਼ ਹੈ ਸਾਡੀ ਬਹੁਤ ਹੀ ਸਤਿਕਾਰਯੋਗ ਆਜ ਸਭ ਨੂੰ ਕਾਲੀ ਦਾ ਬਾਦਨ ਇਹ ਬੜਾ ਅਜੋਕਾ ਮਹਾਨ ਸਫਾਇ 3000 ਸਪਾਡਰ ਰੰਗਰ ਤੇ 30 ਸਾਲ ਕਿਸ ਸ਼੍ਰੋਮਣੀ ਕਾਲੀਦਾਬਾਗਲ ਨੇ ਅੱਜ ਪੰਜਾਬੀਆਂ ਦੀ ਮਾਨਸੇਟ ਕਬੱਡੀ ਨੂੰ ਵੱਡਾ ਰੁਤਬਾ ਦੇ ਦਿੱਤਾ ਹੈ ਪੰਜਾਬ ਸਰਕਾਰ ਦਾ ਬੜੀ ਵਰਸਾ ਨੂੰ ਆਪਣੀ ਸੀਨੇ ਦੇ ਨਾਲ ਲਾਉਣ ਵਾਲੇ ਸਭ ਧੰਨਵਾਦੀ ਨੇਕ ਅਸਮਾਨ ਰੰਗਰ ਤੇ ਸਾਬਾ ਦਾ ਨਿੱਕੇ ਪੁਲਟ ਦੇ ਜੰਗਮੈਨ ਪੁਲਸ ਕਲੱਬ ਦੇ ਜੱਜੋ ਜੱਜ ਵੱਲੋਂ ਪੁਲੀਟੀਮਾ ਦੇ ਨਾਮ ਰੈਫਰੀ ਸਾਹਿਬਾਨ ਅੱਜ ਆਏ ਹਨ ਕਾਲੇ ਦਾਗਰ ਨੂੰ ਕਿ ਅੱਜ ਕੋਕੀ ਦੀ ਖੇਡ ਕਰੋੜਾਂ ਦੀ ਖੇਡ ਆ ਸਾਡੇ ਪੰਜਾਬ ਸਰਕਾਰ ਨੇ ਝਾਂਪਤੀ ਹੈ ਸਮਾਂ ਔਰ ਇਹ ਕਬੱਡੀ ਕਿਸੇ ਨਹੀਂ ਸੀ ਪਰ ਅੱਜ ਸਾਡੇ ਪੰਜਾਬੀਆਂ ਨੇ ਗੋਰੀਆਂ ਦੀ ਕਬੱਡੀ ਖੇਡਾਂ ਲਾ ਦਿੱਤਾ ਹੈ ਜਨਤਾ ਜੀ ਸੀ ਇੱਕ ਵਰਮਾਂ ਦੀ ਧਰਤੀ ਤੇ ਪੋਜੀਸ਼ਨ ਜੱਡੇ ਨੇ ਸਮਾ ਸਾਰੇ ਸਮਾਂ

Olha, o que eu vou dizer pra vocês,